ਗੱਲ ਕਰਦੇ ਹਾਂ PU ਬਚਾਓ ਮੋਰਚੇ ਦੀ, ਜਿਸ ਦੀ ਸਮਾਪਤੀ ਹੋ ਗਈ ਹੈ, ਖਤਮ ਹੋ ਗਿਆ ਹੈ। ਵਿਕਟਰੀ ਪਰੇਡ ਤੋਂ ਬਾਅਦ ਵਿਦਿਆਰਥੀਆਂ ਦੇ ਵੱਲੋਂ PU ਬਚਾਓ ਮੋਰਚੇ ਨੂੰ ਖਤਮ ਕਰ ਦਿੱਤਾ ਗਿਆ। ਸੈਨੇਟ ਚੋਣਾਂ ਮੁਤਲਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਖਤਮ ਹੋ ਚੁੱਕਿਆ ਹੈ। PU ਬਚਾਓ ਮੋਰਚੇ ਦਾ ਧਰਨਾ ਜਿਹੜਾ ਹੈਗਾ ਖਤਮ ਹੋ ਗਿਆ ਹੈ, ਧਰਨਾ ਖਤਮ ਕਰ ਦਿੱਤਾ ਗਿਆ। ਵਾਈਸ ਚਾਂਸਲਰ ਦਫ਼ਤਰ ਦੇ ਬਾਹਰ ਰਾਹ ਖਾਲੀ ਕਰ ਦਿੱਤਾ ਗਿਆ। ਤਾਂ ਧਰਨਾ ਇੰਨੇ ਸਮੇਂ ਤੋਂ ਚੱਲ ਰਿਹਾ ਸੀ, PU ਪ੍ਰਸ਼ਾਸਨ ਨਾਲ ਮੰਗਾਂ ਤੇ ਸਹਿਮਤੀ ਮਗਰੋਂ ਫੈਸਲਾ ਲਿਆ ਗਿਆ ਹੈ। ਵਿਕਟਰੀ ਪਰੇਡ ਕੀਤੀ ਗਈ, ਉਸ ਤੋਂ ਬਾਅਦ ਲੱਡੂ, ਗੁੜ ਤੇ ਮਠਿਆਈ ਵੰਡ ਕੇ ਮੋਰਚੇ ਦੀ ਸਮਾਪਤੀ ਕਰ ਦਿੱਤੀ ਗਈ ਹੈ। ਲਗਾਤਾਰ ਮੰਗ ਕੀਤੀ ਜਾ ਰਹੀ ਸੀ PU ਸੈਨੇਟ ਚੋਣਾਂ ਦੇ ਨੋਟੀਫਿਕੇਸ਼ਨ ਦੀ, ਤਾਂ ਨੋਟੀਫਿਕੇਸ਼ਨ ਜਾਰੀ ਹੋਇਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਬਾਹਰ ਜਿਹੜਾ ਜਿੱਥੇ ਪ੍ਰਦਰਸ਼ਨ ਹੋ ਰਿਹਾ ਸੀ, ਵਾਈਸ ਚਾਂਸਲਰ ਦਫ਼ਤਰ ਦੇ ਬਾਹਰ ਗੱਦੇ ਵਗੈਰਾ ਸਾਰਾ ਸਮਾਨ ਸਮੇਟਿਆ ਜਾ ਰਿਹਾ ਹੈ। ਧਰਨਾ ਜਿਹੜਾ ਹੈਗਾ ਉਹ ਖਤਮ ਹੋ ਚੁੱਕਿਆ ਹੈ, ਸਮਾਪਤ ਹੋ ਚੁੱਕਿਆ ਹੈ। ਵਿਕਟਰੀ ਪਰੇਡ ਕੱਢੀ ਗਈ, ਜਿੱਤ ਦੀ ਖੁਸ਼ੀ ਮਨਾਈ ਗਈ ਤੇ ਉਸ ਤੋਂ ਬਾਅਦ ਧਰਨੇ ਨੂੰ ਖਤਮ ਕਰ ਦਿੱਤਾ ਗਿਆ। ਮੌਕੇ ਦੀਆਂ ਤਸਵੀਰਾਂ ਉਸ ਵੇਲੇ ਦੀਆਂ ਜਦੋਂ ਸਮਾਨ ਸਾਰਾ ਚੁੱਕਿਆ ਜਾ ਰਿਹਾ ਸੀ, ਖਾਲੀ ਕਰ ਦਿੱਤਾ ਗਿਆ ਹੈਗਾ, ਕਿਉਂਕਿ ਲੰਬਾ ਸੰਘਰਸ਼ ਕਈ ਦਿਨਾਂ ਤੋਂ ਵਿਦਿਆਰਥੀ ਕਰ ਰਹੇ ਸੀ। PU ਸੈਨੇਟ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕਰਨ ਦੀ ਮੰਗ ਕਰ ਰਹੇ ਸੀ, ਤਾਂ ਫਿਲਹਾਲ ਨੋਟੀਫਿਕੇਸ਼ਨ ਜਾਰੀ ਹੋਇਆ। ਕੇਂਦਰ ਸਰਕਾਰ ਜਿਹੜੀ ਆ ਵਿਦਿਆਰਥੀਆਂ ਦੇ ਪ੍ਰਦਰਸ਼ਨ ਅੱਗੇ ਝੁਕੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦੋ ਤਸਵੀਰਾਂ ਨੇ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ, ਜਿੱਤ ਦੀ ਖੁਸ਼ੀ ਮਨਾਈ ਗਈ ਹੈ, PU ਵਿਦਿਆਰਥੀਆਂ ਦੀ ਜਿੱਤ ਹੋਈ ਹੈ, ਨਾਰੇ ਲਗਾਏ ਗਏ ਨੇ। ਤਾਂ ਦੂਜੇ ਪਾਸੇ ਤਸਵੀਰਾਂ ਨੇ ਜਦੋਂ ਉੱਥੋਂ ਸਮਾਨ ਸਮੇਟਿਆ ਜਾ ਰਿਹਾ ਸੀ ਤਾਂ ਧਰਨਾ ਖਤਮ ਕਰ ਦਿੱਤਾ ਗਿਆ। ਤੇ ਤੁਸੀਂ ਦੇਖ ਰਹੇ ਹੋ ਲਗਾਤਾਰ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਦਿਨ ਰਾਤ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਕਿਹਾ ਗਿਆ ਸੀਗਾ ਕਿ ਜਦੋਂ ਤੱਕ ਸੈਂਟਰ ਨੋਟੀਫਿਕੇਸ਼ਨ ਜਾਰੀ ਨਹੀਂ ਕਰੇਗੀ ਸੈਨੇਟ ਚੋਣਾਂ ਦਾ, ਉਦੋਂ ਤੱਕ ਇਹ ਪ੍ਰਦਰਸ਼ਨ ਜਾਰੀ ਰਹੇਗਾ। ਲਗਾਤਾਰ ਪ੍ਰਦਰਸ਼ਨ ਕੀਤਾ ਗਿਆ, ਤਾਂ ਫਿਲਹਾਲ ਸੈਨੇਟ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਤਾਂ ਹੁਣ ਧਰਨਾ ਸਮਾਪਤ ਹੋ ਗਿਆ।
Punjab University ਬਚਾਓ ਮੋਰਚੇ ਦੇ ਅਧੀਨ ਜਿਹੜਾ ਸੈਨੇਟ ਔਰ ਸਿੰਡੀਕੇਟ ਚੋਣਾਂ ਦਾ ਮੁੱਦਾ ਚੱਲ ਰਿਹਾ ਸੀ, ਉਹ ਕੱਲ ਸੂਚੀ ਜਾਰੀ ਕਰ ਦਿੱਤੀ ਗਈ ਔਰ ਅੱਜ ਜਿਹੜੀਆਂ ਮੰਗਾਂ ਰਹਿੰਦੀਆਂ ਸੀ ਉਹ ਪ੍ਰਸ਼ਾਸਨ ਦੇ ਨਾਲ, ਕਮੇਟੀ ਦੇ ਨਾਲ ਗੱਲਬਾਤ ਹੋਈ ਔਰ ਉਸ ਦੇ ਉੱਤੇ ਵੀ ਸਹਿਮਤੀ ਬਣ ਚੁੱਕੀ ਹੈ। ਤਾਂ ਹੁਣ ਇਹ ਜਿਹੜੀ ਮੋਰਚਾ ਹੈ ਇੱਥੋਂ ਸਮਾਪਤ ਕਰ ਦਿੱਤਾ ਜਾਣਾ। ਨੌਜਵਾਨ ਆਗੂ ਸਾਡੇ ਨਾਲ ਨੇ। ਤਾਂ ਗਗਨ, ਮੀਟਿੰਗ ਦੇ ਵਿੱਚ ਕੀ ਕੁਝ ਜ਼ਿਕਰ ਹੋਇਆ, ਕਿਹੜੀਆਂ ਮੰਗਾਂ ਦੇ ਉੱਪਰ ਸਹਿਮਤੀ ਬਣੀ, ਕਿੱਥੇ ਜਿਹੜੀ ਹੈ ਹੁਣ ਮੋਰਚਾ ਖਤਮ ਕਰਨ ਦੀ ਗੱਲ ਹੈ?
ਹਾਲ ਇੱਕ ਤਾਂ ਆਪਣੀ ਜਿਹੜੀ ਵੈਟਿੰਗ ਕਮੇਟੀ ਸੀ, ਉਹਦਾ ਮਤਲਬ ਕਿ ਮੰਨ ਲਓ ਕੋਈ ਆਰਗੇਨਾਈਜੇਸ਼ਨ ਕੋਈ ਬੁਲਾਰਾ ਸੱਦ ਰਹੀ ਆ, ਉਹ ਬੁਲਾਰੇ ਦੀ ਪਹਿਲਾਂ ਸਕਰੂਟਨਾਈਜ਼ ਹੁੰਦੀ ਸੀ ਕਿ ਉਹ ਬੁਲਾਰਾ ਬੁਲਾਇਆ ਜਾਊ ਕਿ ਨਾ। ਇਹਨਾਂ ਨੇ ਇੱਕ ਕਮੇਟੀ ਬਣਾਤੀ ਸੀ, ਹੁਣ ਉਹ ਕਮੇਟੀ ਸਕ੍ਰੈਪ ਕਰਤੀ, ਮਤਲਬ ਆਰਗੇਨਾਈਜੇਸ਼ਨ ਆਪਦੇ ਹਿਸਾਬ ਨਾਲ ਬੁਲਾਰੇ ਬੁਲਾ ਸਕਦੀਆਂ। ਬਾਕੀ ਪਿਛਲੇ ਧਰਨੇ ਵੇਲੇ ਦੇ ਜੋ ਪਰਚੇ ਪੈਂਡਿੰਗ ਸੀਗੇ, ਉਹ ਵਾਪਸ ਲੈਣ ਦਾ ਪ੍ਰੋਸੀਜਰ ਸ਼ੁਰੂ ਹੋ ਚੁੱਕਿਆ। ਤੇ ਇਸ ਤੋਂ ਬਿਨਾਂ ਜਿਹੜਾ ਕੌਂਸਲ ਦੇ ਉੱਪਰ ਐਸਓਪੀ ਤੇ ਕਨਸਟੀਟਿਊਸ਼ਨ ਬਣਾਇਆ ਗਿਆ ਸੀ, ਉਹ ਰਿਵਿਊ ਲਈ ਓਪਨ ਆ ਸਟੂਡੈਂਟ ਆਰਗੇਨਾਈਜੇਸ਼ਨਾਂ ਨਾਲ। ਤੇ ਇਸ ਤੋਂ ਬਿਨਾਂ ਇੱਕ ਹਰਿਆਣਾ ਦੇ ਕਾਲਜਾਂ ਦੀ ਐਫੀਲੀਏਸ਼ਨ ਕਰਨ ਲਈ ਕਮੇਟੀ ਬਣੀ ਹੋਈ ਸੀ, ਉਹਦੇ 'ਚ ਅਥਾਰਟੀ ਨੇ ਮੰਨਿਆ ਕਿ ਇਹਦੇ 'ਚ ਕੰਪੀਟੈਂਟ ਅਥਾਰਟੀ ਹੈ ਨਹੀਂ ਗੇ ਉਹ ਤੇ ਕੋਈ ਫੈਸਲਾ ਲੈਣ ਲਈ, ਤਾਂ ਉਹ ਜਿਹਨੇ ਵੀ ਉਹ ਕੋਈ ਮੈਮੋਰੰਡਮ ਦੇਣਾ, ਉਹ ਜਿਹੜੀ ਉਹ ਕੰਪੀਟੈਂਟ ਅਥਾਰਟੀ ਆ ਉਹਨਾਂ ਕੋਲੇ ਜਾਣ। ਤੇ ਇਹੀ ਸਾਡੀਆਂ ਡਿਮਾਂਡਾਂ ਸੀਗੀਆਂ। ਕੁਝ ਆਰਗੇਨਾਈਜੇਸ਼ਨ ਦੇ ਖਿਲਾਫ ਸਿਵਲ ਸੂਟ ਫਾਈਲ ਕਰਿਆ ਸੀ ਆਰਗੇਨਾਈਜੇਸ਼ਨ ਨੇ, PU ਅਥਾਰਟੀ ਨੇ, ਉਹ ਵਾਪਸ ਲੈਣ ਦੀ ਸਹਿਮਤੀ ਬਣ ਚੁੱਕੀ ਆ ਕਿ ਜਿੰਨੀਆਂ ਡਿਮਾਂਡਾਂ ਸੀਗੀਆਂ ਉਹਨਾਂ ਦੀ ਸਾਡੀਆਂ ਸਹਿਮਤੀ ਬਣ, ਕੁਛ ਡਿਮਾਂਡਾਂ ਤੇ ਅੰਦਰ ਵਿਚਾਰ ਚਰਚਾ ਵੀ ਹੋਈ, ਮਤਲਬ ਕਈ ਕੰਨ ਕਤਰਾਉਂਦੇ ਵੀ ਸੀਗੇ, ਪਰ ਅਖੀਰ ਨੂੰ ਮੋਰਚੇ ਦੇ ਦਮ ਤੇ ਉਹਨਾਂ ਨੂੰ, ਕਿਉਂਕਿ ਮੋਰਚਾ ਜਦੋਂ ਵਾਈਸ ਪ੍ਰੈਜ਼ੀਡੈਂਟ ਝੁਕਾ ਲਿਆ, ਕੇਂਦਰ ਸਰਕਾਰ ਝੁਕਾ ਲਈ, ਤਾਂ ਪੀਯੂ ਅਥਾਰਟੀ ਦਾ ਆਪਾਂ ਕਹਿ ਲਈਏ ਉਹਦੇ ਬਹੁਤ ਮੂਹਰੇ ਬਹੁਤ ਕਮਜ਼ੋਰ ਚੀਜ਼ ਆ ਨਾ, ਤੇ ਇਹ ਵੀ ਝੁਕਿਆ।
ਬਿਲਕੁਲ, ਤਾਂ ਜਿਵੇਂ ਤੁਸੀਂ ਵੀ ਮੀਟਿੰਗ 'ਚ ਮੌਜੂਦ ਸੀਗੇ ਔਰ ਜੋ ਮੰਗਾਂ ਮਨਾਈਆਂ ਗਏ, ਤਾਂ ਅੱਜ ਵਤੀਰਾ ਕਿਵੇਂ ਦਾ ਲੱਗਿਆ ਜਿਹੜੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ, ਡੀਨ ਵੀ ਸੀਗੇ ਨਾਲ, ਬਾਕੀ ਕਮੇਟੀ ਵੀ ਸੀਗੀ?
ਅਥਾਰਟੀ ਦਾ ਅੱਜ ਰਵੱਈਆ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਨਰਮ ਸੀ ਸਾਡੇ ਨਾਲ ਜੀ, ਕਿਉਂਕਿ ਉਹੀ ਗੱਲ ਹੈ, ਆਪਾਂ ਜਦੋਂ ਕੇਂਦਰ ਸਰਕਾਰ ਨੂੰ ਝੁਕਾ ਕੇ ਹਟਿਆ ਤਾਂ ਓਬਵੀਅਸਲੀ ਪੀਯੂ ਅਥਾਰਟੀ ਤਾਂ ਫਿਰ ਆਪਣੇ ਅੱਗੇ ਮਤਲਬ ਜੇ ਕੋਈ ਅੜਚਣ ਪੈਦਾ ਕਰਦੀ ਹੈ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ ਸਾਡੇ ਲਈ ਫਤਿਹ ਕਰਨਾ। ਤਾਂ ਜਿਹੜੀਆਂ ਮੇਨ ਮੰਗਾਂ ਸੀਗੀਆਂ ਸਾਡੀਆਂ, ਇੱਕ ਜਿਵੇਂ ਹਰਿਆਣਾ ਦੀ ਅਥ- ਅ, ਜਿਹੜੀ ਅਫੀਲੀਏਸ਼ਨ ਦੀ ਗੱਲ ਹੈ, ਉਹਦੀ ਜਿਹੜੀ ਇਹਨਾਂ ਨੇ ਹੁਣ ਕਮੇਟੀ ਗਠਿਤ ਕੀਤੀ ਸੀ ਉਹਨੂੰ ਡਿਸੋਲਵ ਕਰਨਾ। ਉਹ ਇਹਨਾਂ ਨੇ ਇਹ ਕਿਹਾ ਕਿ ਰੈਲੇਵੈਂਟ ਅਥਾਰਟੀ ਨੂੰ ਅਸੀਂ ਰੈਫਰ ਕਰਤਾ, ਯੂਨੀਵਰਸਿਟੀ ਅਥਾਰਟੀ ਉਹਦੇ ਵਿੱਚ ਕੋਈ ਰੋਲ ਨਹੀਂ ਪਲੇ ਕਰੂਗੀ। ਪਲੱਸ ਜਿਹੜੀ ਪਰਚਿਆਂ ਦੀ ਗੱਲ ਜਿਵੇਂ ਕਹਿ ਕੇ ਅ, ਹੁਣ ਤੁਹਾਨੂੰ ਦੱਸ ਕੇ ਗਏ ਨੇ, ਉਹ ਆਪਣਾ ਪਰਚਿਆਂ ਦਾ ਹੀ ਹੋਇਆ ਮੇਨ ਕਿ ਯੂਨੀਵਰਸਿਟੀ ਦੇ ਜਿਹੜੇ ਚੀਫ ਸਿਕਿਉਰਿਟੀ ਅਫਸਰ ਨੇ ਜੋ ਵਿਕਰਮ ਨੇ, ਉਹ ਆਪਣੇ ਐਂਡ ਤੋਂ ਉਹ ਕਰਕੇ ਦੇਣਗੇ ਯੂਨੀਵਰਸਿਟੀ ਨੂੰ, ਮਤਲਬ ਦੱਸਣਗੇ ਕਿ ਇਹਨਾਂ ਸਾਡੇ ਵਿਦਿਆਰਥੀਆਂ ਖਿਲਾਫ ਕੋਈ ਸਾਡਾ ਉਵੇਂ ਨਹੀਂ ਹੈਗਾ, ਰਾਜ਼ੀਨਾਮੇ ਵਾਲੀ ਗੱਲ ਹੈ, ਤਾਂ ਜਾ ਕੇ ਉਹਨਾਂ ਦੇ ਪਰਚੇ ਵੀ ਕੁਐਸ਼ ਹੋਣਗੇ। ਪਲੱਸ ਅੱਗੇ ਐਸਓਪੀ ਹੈ ਜਿਹੜੀ ਅਸੀਂ ਉਹ ਕੈਂਸਲ ਕਰਾਉਣੀ ਸੀ, ਉਹਦੇ ਵਿੱਚ ਵੀ ਅਸੀਂ ਫਤਿਹ ਹਾਸਲ ਕਰੀ ਹੈ ਤੇ ਅੱਜ ਠੀਕ ਹੀ ਰਵੱਈਆ ਰਿਹਾ ਉਹਨਾਂ ਦਾ ਸਾਡੇ।
ਵੀਰਾਂ ਜਿਹੜੀਆਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇਸ ਪਾਸੇ ਵੀ ਦਿਖਾਵੇ, ਜਿਹੜੇ ਮੋਰਚੇ ਦੇ ਉੱਤੇ ਟੈਂਟ ਲੱਗੇ ਹੋਏ ਸੀਗੇ ਉਹਨਾਂ ਨੂੰ ਇੱਥੋਂ ਲਾਹਿਆ ਜਾ ਰਿਹਾ ਔਰ ਜਲਦੀ ਹੀ ਸਮੇਟਿਆ ਜਾਣਾ। ਔਰ ਕਿਉਂਕਿ ਅ, ਅਜੇ ਇਹ ਦੇਖਿਆ ਜਾਵੇ ਤਾਂ ਜਿਹੜਾ ਸੰਘਰਸ਼ ਨੂੰ ਜਿੱਤ ਵਾਲੇ ਪਾਸੇ ਨੂੰ ਲੈ ਕੇ ਗਏ ਨੇ, ਤਾਂ ਉਹ ਹੁਣ ਹੌਲੀ-ਹੌਲੀ ਇਸ ਅ, ਜਗ੍ਹਾ ਦੇ ਉੱਤੋਂ ਅੱਜ ਜਿਹੜਾ ਵੀਸੀ ਦਫ਼ਤਰ ਦੇ ਬਾਹਰ ਧਰਨਾ ਚੱਲ ਰਿਹਾ ਸੀਗਾ, ਉੱਥੋਂ ਹੁਣ ਤਰਪਾਲਾਂ ਲਾਹੁਣ ਦਾ ਕੰਮ ਜਿਹੜਾ ਉਹ ਜਾਰੀ ਹੈ। ਤਾਂ ਇੱਕ ਵੱਡੀ ਜਿੱਤ ਦੇ ਰੂਪ ਦੇ ਵਿੱਚ ਇਸ ਨੂੰ ਦੇਖਿਆ ਜਾ ਰਿਹਾ। ਔਰ ਅੱਜ ਜਦੋਂ ਸੰਘਰਸ਼ ਖਤਮ ਹੋਇਆ, ਹਾਲਾਂਕਿ ਸੰਘਰਸ਼ ਜੇਕਰ ਫਿਰ ਤੋਂ ਉਹੀ ਮੰਗਾਂ ਉੱਠਣਗੀਆਂ ਤਾਂ ਸੰਘਰਸ਼ ਤਾਂ ਜਾਰੀ ਰਹੇਗਾ, ਪਰ ਇਹ ਮੋਰਚਾ ਅੱਜ ਸਮਾਪਤ ਕਰ ਦਿੱਤਾ ਗਿਆ। ਕੁਝ ਸਮੇਂ ਤੱਕ ਇੱਥੋਂ ਸਾਰੇ ਅ, ਜਿਹੜੇ ਵਿਦਿਆਰਥੀ ਨੇ ਉਹ ਰਸਤਾ ਖੋਲ੍ਹ ਦੇਣਗੇ, ਪਰ ਕਿਤੇ ਨਾ ਕਿਤੇ ਇਹ ਸਥਿਤੀ ਜਿਹੜੀ ਹੈ ਉਹ ਕੀ ਕੁਝ ਨਿਕਲਦੀ ਹੈ, ਅੱਗੇ ਦੀ ਤਸਵੀਰ ਕੀ ਨਿਕਲਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, ਚੰਡੀਗੜ੍ਹ।